ਕਿਹੋ ਜਿਹੇ ਹਾਲਾਤ ਨੇ ਅੱਜ ਕੱਲ੍ਹ ਮੰਡੀਆਂ ਦੇ? ਤੁਸੀਂ ਮੰਡੀਆਂ 'ਚ ਆਏ ਹੋ, ਦੌਰਾ ਵੀ ਕਰਦੇ ਹੋ, ਫਿਰਦੇ ਲੋਕ ਮੁੱਦੇ ਵੀ ਹਮੇਸ਼ਾ ਚੁੱਕਦੇ।
ਜੂਨ ਬੁਰੀ ਹੈ ਬਈ, ਛੇ ਮਹੀਨੇ ਪੁੱਤਾਂ ਨੂੰ ਪਾਲ ਕੇ ਫਸਲ ਅੱਜ ਸਵਾ ਮਹੀਨਾ ਹੋ ਗਿਆ ਰੁਲੀ ਜਾਂਦੇ ਆ। ਤੇਰਾਂ ਤੇਰਾਂ ਚੌਦਾਂ ਚੌਦਾਂ ਫੀਸਦੀ ਨਮੀ ਆ ਰਹੀ ਹੈ, ਤਾਂ ਨਹੀਂ ਕੋਈ ਚੱਕ ਰਿਹਾ, ਡੀ ਏ ਪੀ ਨਹੀਂ ਮਿਲ ਰਿਹਾ, ਸੈਟੀਆਂ ਮੂਹਰੇ ਅੱਡ ਰੁਲੀ ਜਾਂਦੇ ਆ। ਨਸ਼ਾ ਚੋਣ ਮੁੱਦਾ ਨਹੀਂ ਹੈਗਾ, ਜਿਮਨੀ ਚੋਣਾਂ ਨੇ, ਉਹ ਨਸ਼ੇ ਦੀ ਗੱਲ ਹੀ ਨਹੀਂ ਕਰ ਰਿਹਾ ਕੋਈ। ਤਿੰਨ ਕਰੋੜ ਬੰਦਾ ਪੀੜਤ ਆ, ਘਰ ਘਰ ਕੈਂਸਰ ਵੜ ਗਿਆ, ਕਾਲੇ ਪੀਲੀਏ ਵੜ ਗਏ, ਜੰਮਦੇ ਜਵਾਕਾਂ ਨੂੰ ਸ਼ੂਗਰ, ਕਿਡਨੀਆਂ ਖਤਮ ਹੋ ਰਹੀਆਂ ਜਵਾਕਾਂ ਦੀਆਂ। ਬੜਾ ਪਿੱਟਿਆ ਬਾਈ ਚ, ਮੈਂ ਕਿਹਾ ਓਏ ਇਹਦੇ ਕੋਲੇ ਚੁਟਕਲੇ ਆ। ਅੱਜ ਵੀ ਬਾਦਲ ਮਾੜਾ, ਉਹ ਬਾਦਲ ਮਰੇ ਨੂੰ ਕੈ ਸਾਲ ਹੋ ਗਏ, ਤੂੰ ਬਾਦਲ ਦੀ ਪੂਛ ਫੜੀ ਬੈਠਾ। ਕੈਪਟਨ ਮਾੜਾ, ਜੇ ਮਾੜੇ ਤਾਂ ਲੋਕਾਂ ਨੇ ਖੂੰਜੇ ਲਾਤੇ, ਤੂੰ ਤਿੰਨ ਸਾਲ ਚ ਕੀ ਕੀਤਾ, ਜਵਾਬ ਤਾਂ ਇਹ ਦੇ ਯਾਰ।
ਕਹਿੰਦੇ ਨੇ ਨੇ ਕਹਿੰਦੇ ਬਿਆਲੀ ਹਜ਼ਾਰ ਛਿਆਲੀ ਹਜ਼ਾਰ ਨੌਕਰੀ ਦਿੱਤੀ ਅਸੀਂ ਨੇ।
ਇਕੱਲੇ ਬੋਰਡਾਂ ਦੇ ਲਾਉਣ ਨਾਲ ਪੰਤਾਲੀ ਹਜ਼ਾਰ ਨੌਕਰੀ ਦੇਤੀ, ਸੰਤਾਲੀ ਦੇਤੀ, ਕੋਈ ਅੰਕੜਾ ਦਿਓ, ਕੋਈ ਤੱਥ ਦੱਸੋ ਵੀ ਆਹ ਦਿੱਤੀਆਂ ਨੌਕਰੀਆਂ।
ਕਹਿੰਦਾ ਜਿੰਨਾ ਪੈਸਾ ਮੈਂ ਢਾਈ ਸਾਲ 'ਚ ਬਰਨਾਲੇ 'ਚ ਵੰਡਤਾ, ਬਰਨਾਲੇ 'ਤੇ ਲਾਤਾ, ਓਨਾ ਪੈਸਾ ਕਹਿੰਦਾ ਇਹ ਸੋਚ ਵੀ ਨਹੀਂ ਸਕਦੇ, ਉਹ ਚੌਥਾ ਹਿੱਸਾ ਵੀ ਗਿਣਾ ਦੇਣ, ਮੈਂ ਵੋਟ ਨਹੀਂ ਮੰਗੂ।
ਜੇ ਹਿੰਮਤ ਆ, ਜੇ ਅਸਲੇ ਦਾ, ਬਿਠਾ ਨਾ ਫਿਰ ਮੇਰੇ ਨਾਲ ਲਿਆ ਕੇ।
Challenge ਕਰ ਦਿਓ।
ਮੈਂ ਕਹਿੰਦਾ ਆ ਜਾ, ਮੈਂ ਬਰਨਾਲੇ ਦਾਣਾ ਮੰਡੀ 'ਚ ਬੈਠਾ, ਰੱਖ ਲਓ ਅੱਜ ਕੱਲ੍ਹ ਪਰਸੋਂ ਜਦੋਂ ਮਰਜ਼ੀ, ਮੈਂ ਦੱਸ ਦਿੰਦਾ ਇੱਥੇ ਹੀ ਆ। ਇਹ ਆਮ ਆਦਮੀ ਪਾਰਟੀ ਹੈ, ਇਹ ਵੀ ਆਰ ਐਸ ਐਸ ਦੀ ਬੀ ਟੀਮ ਹੈ। ਜੇ ਏ ਬੀ ਜੇ ਪੀ ਹੈ ਤਾਂ ਬੀ ਇਹ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ ਬਰਨਾਲਾ ਮੰਡੀ ਦੇ ਵਿੱਚ, ਜਿੱਥੇ Lakha ਸਿੰਘ Sidhana ਪਹੁੰਚੇ ਹੋਏ ਨੇ। ਬਾਈ ਜੀ, D five channel ਤੇ ਤੁਹਾਡਾ ਸਵਾਗਤ ਹੈ।
ਸ਼ੁਕਰੀਆ ਬਾਈ, ਮਿਹਰਬਾਨੀ।
ਆਹ ਕੀ ਲੱਗਿਆ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਪਰ।
ਇਹਦਾ ਬਾਈ ਯਾਰ ਸਲਾਂਸਰ ਲੱਗ ਗਿਆ ਮੋਟਰਸਾਈਕਲ ਦਾ।
ਅੱਛਾ, ਤੇ ਬਾਈ ਕਿਹੋ ਜਿਹੇ ਹਾਲਾਤ ਨੇ ਅੱਜ ਕੱਲ੍ਹ ਮੰਡੀਆਂ ਦੇ? ਤੁਸੀਂ ਮੰਡੀਆਂ 'ਚ ਆਏ ਹੋ, ਦੌਰਾ ਵੀ ਕਰਦੇ ਹੋ, ਫਿਰਦੇ ਲੋਕ ਮੁੱਦੇ ਵੀ ਹਮੇਸ਼ਾ ਚੁੱਕਦੇ।
ਜੂਨ ਬੁਰੀ ਹੈ ਬਾਈ, ਛੇ ਮਹੀਨੇ ਪੁੱਤਾਂ ਨੂੰ ਪਾਲ ਕੇ ਫਸਲ ਅੱਜ ਸਵਾ ਮਹੀਨਾ ਹੋ ਗਿਆ ਰੁਲੀ ਜਾਂਦੇ ਆ। ਤੇਰਾਂ ਤੇਰਾਂ ਚੌਦਾਂ ਚੌਦਾਂ ਫੀਸਦੀ ਨਮੀ ਆ ਰਹੀ ਹੈ, ਤਾਂ ਨਹੀਂ ਕੋਈ ਚੱਕ ਰਿਹਾ, ਡੀ ਏ ਪੀ ਨਹੀਂ ਮਿਲ ਰਿਹਾ, ਸੈਟੀਆਂ ਮੂਹਰੇ ਅੱਡ ਰੁਲੀ ਜਾਂਦੇ ਆ, ਇੱਧਰ ਅੱਡ ਰੁਲੀ ਜਾਂਦੇ ਆ। ਇਹ ਮੈਂ ਜਿਹੜੀ ਗੱਲ ਮੰਨਦਾ, ਕੋਈ ਕਿਸੇ ਨੂੰ ਕਸੂਰਵਾਰ ਠਹਿਰਾਉਂਦਾ, ਕੋਈ ਕਿਸੇ ਨੂੰ ਠਹਿਰਾਉਂਦਾ, ਮੈਂ ਮੰਨਦਾ ਇਹਦੇ ਸਾਡੇ ਲੋਕ ਕਸੂਰਵਾਰ ਆ। ਜਦੋਂ ਤੁਸੀਂ ਸਹੀ ਬੰਦੇ ਹੀ ਨਹੀਂ ਚੁਣਨੇ, ਤੁਸੀਂ ਆਉਣ ਵਾਲੇ ਭਵਿੱਖ ਬਾਰੇ ਤੁਹਾਡੀ ਕੋਈ ਸੋਚ ਹੀ ਨਹੀਂ, ਕੋਈ ਰਣਨੀਤੀ ਨਹੀਂ, ਕੋਈ ਸਮਝ ਨਹੀਂ, ਫਿਰ ਹਾਲਾਤ ਤੁਹਾਡੇ ਇਹੀ ਹੋਣੇ ਆ।
ਝੋਨੇ ਦਾ ਮੈਂ ਬਹੁਤ ਚਿਰ ਦਾ ਪਿੱਟ ਰਿਹਾ ਵੀ ਝੋਨੇ ਦਾ ਬਦਲ ਲੈਣ ਲਈ ਸਾਨੂੰ ਲੜਨਾ ਚਾਹੀਦਾ, ਵੀ ਝੋਨੇ ਦਾ ਬਦਲ ਦਿਓ ਸਾਨੂੰ, ਹੋਰਾਂ ਫਸਲਾਂ 'ਤੇ ਐਮ ਐਸ ਪੀ ਦਿਓ, ਅਸੀਂ ਝੋਨਾ ਨਹੀਂ ਲਾਉਣਾ। ਅਸੀਂ ਇਹਦੇ ਨਾਲ ਨੁਕਸਾਨ ਕਈ ਤਰ੍ਹਾਂ ਦੇ ਕਰਾ ਲਏ, ਧਰਤੀ ਵੀ ਜ਼ਹਿਰੀਲੀ ਕਰ ਲਈ, ਪਾਣੀ ਵੀ ਮੁਕਾ ਲਏ ਅਤੇ ਪੱਲੇ ਵੀ ਕੁਛ ਨਹੀਂ ਪਿਆ। ਇਹ ਇਹ ਗੱਲ ਨੂੰ ਲੈ ਕੇ ਕੋਈ ਸਮਝਣ ਨੂੰ ਤਿਆਰ ਨਹੀਂ ਹੈਗਾ। ਐ ਇਸ ਵਾਰ ਬਾਈ ਵੀਹ ਫੁੱਟ ਪਾਣੀ ਥੱਲੇ ਗਿਆ ਝੋਨੇ ਝੋਨੇ 'ਚ ਆ ਪਿਛਲੇ ਪੰਜਾਂ ਚਾਰਾਂ ਮਹੀਨਿਆਂ ਦੇ ਵਿੱਚ ਦੋ ਦੋ ਟੋਟੇ ਪੈ ਗਏ ਮੋਟਰਾਂ 'ਚ। ਤਾਂ ਅੱਜ ਵੀ ਕੋਈ ਸੋਚਣ ਨੂੰ ਤਿਆਰ ਨਹੀਂ ਵੀ ਤੁਹਾਡੇ ਕੋਲ ਦਸਾਂ ਪੰਦਰਾਂ ਸਾਲਾਂ ਬਾਅਦ ਪੀਣ ਯੋਗ ਪਾਣੀ ਵੀ ਨਹੀਂ ਬਚਣਾ, ਤੁਸੀਂ ਫਲਾਂ ਦੀ ਗੱਲ ਕਰਦੇ ਹੋ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਚੋਣ ਮੁੱਦਾ ਨਹੀਂ ਕੋਈ ਬਣ ਰਿਹਾ। ਇਹ ਗੱਲਾਂ ਨਸ਼ਾ ਚੋਣ ਮੁੱਦਾ ਨਹੀਂ ਹੈਗਾ, ਜਿਮਨੀ ਚੋਣਾਂ ਨੇ, ਉਹ ਨਸ਼ੇ ਦੀ ਗੱਲ ਹੀ ਨਹੀਂ ਕਰ ਰਿਹਾ ਕੋਈ, ਨਾ ਕੋਈ ਤੁਹਾਡੇ ਵਰਗਾ ਮੀਡੀਆ ਕੋਈ ਭਰਾ ਪੁੱਛਦਾ ਕਿਸੇ ਲੀਡਰਾਂ ਨੂੰ, ਸਥਾਪਿਤ ਧਿਰਾਂ ਨੂੰ, ਕਾਂਗਰਸੀਆਂ ਨੂੰ ਵੀ ਤੁਸੀਂ ਪੰਜ ਸਾਲ ਰਾਜ ਕੀਤਾ, ਕੀ ਕੀਤਾ ਚਿੱਟੇ ਬਾਰੇ? ਬੌਕਰ ਵਾਲਿਆਂ ਨੂੰ ਤਿੰਨ ਸਾਲ ਹੋ ਗਏ, ਰੋਕਿਆ ਕਿਉਂ ਨਹੀਂ? ਕੋਈ ਸਵਾਲ ਹੀ ਨਹੀਂ ਹੋ ਰਿਹਾ। ਸਵਾਲ ਇਸ ਕਰਕੇ ਨਹੀਂ ਹੋ ਰਿਹਾ ਬਹੁਤਾ ਮੀਡੀਆ ਤਾਂ ਗੋਡੇ ਟੇਕ ਗਿਆ, ਬਹੁਤਾ ਮੀਡੀਆ ਉਹਨਾਂ ਨੇ ਜਿਹੜਾ ਨਹੀਂ ਵਿਕਿਆ ਖੂੰਜੇ ਲਾਤਾ, ਬਾਕੀ ਉਹਨਾਂ ਦੀ ਭਾਈ ਬੁਰਕੀ ਖਾਣ ਲੱਗ ਗਿਆ। ਜਾਣੀ ਅਸਲ ਮੁੱਦਿਆਂ 'ਤੇ ਕਦੇ ਲੋਕਾਂ ਦਾ, ਹੁਣ ਪਾਣੀ ਦੀ ਗੱਲ ਇਕੱਲੇ ਡੂੰਘੇ ਦੀ ਗੱਲ ਨਹੀਂ ਆਪਾਂ ਕਰਦੇ। ਸਾਨੂੰ ਸਤਾਰਾਂ ਅਠਾਰਾਂ ਤੋਂ ਲੈ ਕੇ ਲੱਗੇ ਹੋਏ ਹਾਂ ਅਸੀਂ। ਨੌ ਕਰੋੜ ਲੀਟਰ ਜ਼ਹਿਰ ਰੋਜ਼ ਪਾ ਦਿੰਦੇ ਆ ਕੈਮੀਕਲ ਸਤਲੁਜ 'ਚ। ਉਹ ਬੀਕਾਨੇਰ, ਗੰਗਾ ਨਗਰ ਤੱਕ ਅੱਠ ਜ਼ਿਲ੍ਹੇ ਰਾਜਸਥਾਨ ਦੇ, ਸਾਰਾ ਦੱਖਣੀ ਮਾਲਵਾ, ਤਿੰਨ ਕਰੋੜ ਬੰਦਾ ਪੀੜਤ ਆ, ਘਰ ਘਰ ਕੈਂਸਰ ਵੜ ਗਿਆ, ਕਾਲੇ ਪੀਲੀਏ ਵੜ ਗਏ, ਜੰਮਦੇ ਜਵਾਕਾਂ ਨੂੰ ਸ਼ੂਗਰ, ਕਿਡਨੀਆਂ ਖਤਮ ਹੋ ਰਹੀਆਂ ਜਵਾਕਾਂ ਦੀਆਂ। ਸਾਨੂੰ ਇਕੱਲੇ ਚਿੱਟੇ ਨਾਲ ਨਹੀਂ, ਕਾਲੇ ਨਾਲ ਵੀ ਮਾਰਿਆ ਜਾ ਰਿਹਾ। ਚਿੱਟਾ ਇੱਧਰੋਂ ਨਸ਼ਾ ਅਤੇ ਕਾਲਾ ਸਾਨੂੰ ਪਾਣੀ ਪਾ ਕੇ ਮਾਰਿਆ ਜਾ ਰਿਹਾ। ਫੈਕਟਰੀਆਂ ਵਾਲੇ ਪਾਣੀ ਥੱਲੇ ਪਾਈ ਨੇ, ਧਰਤੀ ਹੇਠਾਂ ਜ਼ਹਿਰਾਂ ਪਾਈ ਜਾਂਦੇ ਆ, ਪਾਣੀ ਯੂਰੇਨੀਅਮ ਆ ਗਿਆ, ਇਹ ਰਿਪੋਰਟਾਂ ਦੱਬ ਲਈਆਂ ਸਰਕਾਰ ਨੇ। ਪ੍ਰਵਾਸ ਹੋ ਰਿਹਾ ਪੰਜਾਬ ਦਾ, ਪੰਜਾਬ ਖਾਲੀ ਹੋ ਰਿਹਾ, ਬਾਹਰਲੇ ਗੈਰ ਪੰਜਾਬੀ ਪੰਜਾਬ 'ਤੇ ਕਾਬਜ਼ ਹੋ ਰਹੇ ਨੇ। ਇਹ ਸਾਰੇ ਮੁੱਦੇ ਨੇ ਜਿਹੜੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲਾ ਕਿਹੜਾ ਸਮਾਂ ਸ਼ੁਰੂ ਹੋ ਗਿਆ ਕੰਮ ਤਾਂ ਦੁਲੱਦੀ ਪਿੰਡ ਦੇ ਵਿੱਚ ਨਾਭੇ ਦੇ ਕੋਲੇ ਇੱਕ ਨਿਹੰਗ ਸਿੰਘ ਜਿਹੜਾ ਵਿਚਾਰਾ ਜਮਾਂਦਰੂ ਗੂੰਗਾ ਤੇ ਬੋਲਾ ਸੀ, ਪਿਛਲੇ ਵੀਹ ਸਾਲ ਤੋਂ ਝੰਡੇ ਬਣਾਉਣ ਦਾ ਕੰਮ, ਨਿਸ਼ਾਨ ਸਾਹਿਬ ਬਣਾਉਣ ਦਾ ਕੰਮ ਕਰ ਰਿਹਾ ਸੀਗਾ, ਮਾਰਤਾ। ਕ੍ਰਿਮੀਨਲ ਬੰਦੇ ਸੀ ਯੂਪੀ ਦੇ, ਇੱਥੇ ਆ ਕੇ ਰਹਿਣ ਲੱਗ ਗਏ। ਪਹਿਲਾਂ ਕੋਈ ਉੱਥੇ ਕਰਕੇ ਆਏ ਕੋਈ ਕਾਂਡ ਹਰਿਆਣੇ 'ਚ, ਇੱਥੇ ਆ ਕੇ ਉਹਨਾਂ ਨੇ ਬੰਦਾ ਮਾਰਤਾ। ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀ ਪੁਲਿਸ ਕੋਈ ਪੜਤਾਲ ਹੀ ਨਹੀਂ ਕਰਦੀ ਵੀ ਜਿਹੜਾ ਬੰਦਾ ਇੱਥੇ ਰਹਿਣ ਲੱਗ ਗਿਆ ਉਹਦਾ ਪਿਛੋਕੜ ਕੀ ਹੈ, ਕੀ ਕਰਕੇ ਆਇਆ ਪਿੱਛੋਂ। ਇੱਥੋਂ ਬੰਦਾ ਮਾਰਦਾ, ਯੂਪੀ ਵੱਜਦਾ, ਬੰਗਾਲ ਬਿਹਾਰ ਵੱਜਦਾ, ਇੱਥੇ ਆਉਂਦੇ ਨਹੀਂ ਮੁੜ ਕੇ। ਅਸੀਂ ਕਹਿੰਦੇ ਹਾਂ, ਬਾਹਲੇ ਬੰਦੇ ਇਸ ਗੱਲ 'ਤੇ ਮੇਰੇ 'ਤੇ ਕਿੰਤੂ ਕਰਦੇ ਆ ਕਿ ਤੂੰ ਨਫ਼ਰਤ ਕਰਦਾ। ਮੈਂ ਕਿਹਾ ਮੈਂ ਨਫ਼ਰਤ ਨਹੀਂ ਕਰਦਾ ਕਿਸੇ ਨੂੰ, ਨਾ ਹੀ ਸਾਡਾ ਸਿਧਾਂਤ ਆ, ਨਾ ਹੀ ਸਾਡੇ ਗੁਰੂਆਂ ਦੀ ਵਿਚਾਰਧਾਰਾ ਸੀ, ਨਾ ਹੀ ਸਾਡੀ ਉਹ ਸੋਚ ਆ ਵੀ ਅਸੀਂ ਕਿਸੇ ਮਨੁੱਖਤਾ ਨੂੰ ਨਫ਼ਰਤ ਕਰੀਏ। ਅਸੀਂ ਤਾਂ ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਸਰਬੱਤ ਦੇ ਭਲੇ ਵਾਲੇ ਲੋਕ ਹਾਂ। ਪਰ ਗੱਲ ਇਹ ਹੋ ਰਹੀ ਵੀ ਸਾਡੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਪੰਜਾਬ ਦੇ ਅੰਦਰ ਨੌਕਰੀਆਂ ਗੈਰ ਪੰਜਾਬੀ ਲੈ ਰਹੇ ਨੇ, ਜ਼ਮੀਨ ਆ ਕੇ ਲੈ ਰਹੇ ਨੇ। ਜੇ ਦੂਜੇ ਸੂਬਿਆਂ 'ਚ ਉੱਤਰਾਖੰਡ, ਹਿਮਾਚਲ, ਰਾਜਸਥਾਨ ਦੇ ਵਿੱਚ ਕਾਨੂੰਨ ਬਣ ਸਕਦੇ ਆ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਪੰਜਾਬ 'ਚ ਕਿਉਂ ਨਹੀਂ ਬਣ ਸਕਦਾ?
ਸੋ ਇਸ ਲਈ ਅਸੀਂ ਕਹਿੰਦੇ ਵੀ ਆਵੇ ਕੋਈ ਜੀ ਸਦਕੇ ਆਵੇ, ਕੰਮ ਕਰੇ, ਸਾਡੇ ਬੰਦੇ ਵੀ ਜਾਂਦੇ ਆ। ਪਰ ਜਿਹੜਾ ਪੰਜਾਬ ਦੇ ਵਿੱਚ ਕਬਜ਼ਾ ਹੋ ਰਿਹਾ ਨੌਕਰੀਆਂ, ਹੁਣ ਉਹ ਛੱਡੋ ਗੱਲ, ਤੁਸੀਂ ਉੱਥੇ ਅਗਲੇ ਵੱਡੇ ਪੱਧਰ 'ਤੇ ਆ ਜਾਓ। ਇਸ ਵੇਲੇ ਪੰਜਾਬ ਦੇ ਅੰਦਰ ਸਰਕਾਰ ਕੌਣ ਚਲਾ ਰਿਹਾ? ਭਗਵੰਤ ਕਿ ਵੈਭਵ?
ਭਗਵੰਤ, ਕੀ ਲੱਗਦਾ ਤੁਹਾਨੂੰ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ?
ਨਹੀਂ ਨਹੀਂ ਨਹੀਂ, ਵੈਭਵ ਕੌਣ ਆ? ਨਹਿਰ ਕੌਣ ਆ? ਤੁਹਾਡਾ ਚੀਫ ਸੈਕਟਰੀ ਕੌਣ ਆ? ਤੁਹਾਡੇ ਵਿੱਤ ਮੰਤਰਾਲੇ ਦੇ ਵਿੱਚ ਤੁਹਾਡੇ ਸਲਾਹਕਾਰ ਕੌਣ ਆ? ਤੁਹਾਡੇ ਮੀਡੀਆ ਸਲਾਹਕਾਰ ਕੌਣ ਆ? ਤੁਹਾਡੇ ਆਲੇ ਦੁਆਲੇ ਜਿਹੜੀ ਜੁੰਡਲੀ ਇਕੱਠੀ ਹੋਈ ਆ ਕਿਹਦੀ ਆ? ਉਹ ਪੰਜਾਬ ਦਾ ਪੰਜਾਬੀ ਤਾਂ ਇੱਕ ਵੀ ਨਹੀਂ ਇੱਥੇ ਨਜ਼ਰ ਆਉਂਦਾ। ਸਾਰੇ ਲਿਆ ਕੇ ਦਿੱਲੀ ਤੋਂ, ਕੋਈ ਯੂਪੀ ਤੋਂ, ਕੋਈ ਗੁਜਰਾਤ ਤੋਂ ਬੰਦੇ ਲਿਆ ਕੇ ਬਿਠਾ ਤੇ। ਭਗਵੰਤ ਤੱਕ ਨਾਂ ਦਾ ਮੁੱਖ ਮੰਤਰੀ ਆ, ਰਬੜ ਦੀ ਮੋਹਰ ਆ। ਆ ਤੁਸੀਂ ਦੇਖ ਲਓ, ਆਉਣ ਵਾਲੇ ਦਿਨਾਂ ਦੇ ਵਿੱਚ ਕਹਿ ਦੇਣਗੇ ਭਗਵੰਤ ਦਾ ਜੀ ਫੇਲ ਹੋ ਗਿਆ ਅੰਦਰੋਂ, ਆਹ ਲੀਵਰ ਫੇਲ ਹੋ ਗਿਆ ਜੀ, ਖਰਾਬ ਹੋ ਗਿਆ ਜੀ, ਇਹਦਾ ਜਰਮਨ ਭੇਜਤਾ ਜੀ, ਇਹਦਾ ਇੰਗਲੈਂਡ ਭੇਜਤਾ ਜੀ, ਅਮਰੀਕਾ ਭੇਜਤਾ ਇਲਾਜ ਕਰਾਉਣ ਲਈ। ਉਹੀ ਥਾਂ 'ਤੇ ਕਿਸੇ ਹੋਰ ਬੰਦੇ ਨੂੰ ਥੋਪਣਗੇ ਜਿਹੜਾ ਉਹਨਾਂ ਲਈ ਯੈਸ ਮੈਨ ਹੋਵੇ, ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦਾ ਹੋਵੇ। ਸੋ ਇਹ ਬਦਕਿਸਮਤੀ, ਇਹ ਤਰਾਸਦੀ ਪੰਜਾਬ ਦੀ। ਮੈਂ ਬੜਾ ਪਿੱਟਿਆ ਬਾਈ ਚ, ਮੈਂ ਕਿਹਾ ਓਏ ਇਹਦੇ ਕੋਲੇ ਚੁਟਕਲੇ ਆ। ਅੱਜ ਵੀ ਬਾਦਲ ਮਾੜਾ, ਉਹ ਬਾਦਲ ਮਰੇ ਨੂੰ ਕਈ ਸਾਲ ਹੋ ਗਏ, ਤੂੰ ਬਾਦਲ ਦੀ ਪੂਛ ਫੜੀ ਬੈਠਾ। ਕੈਪਟਨ ਮਾੜਾ, ਜੇ ਮਾੜੇ ਤਾਂ ਲੋਕਾਂ ਨੇ ਖੂੰਜੇ ਲਾਤੇ, ਤੂੰ ਤਿੰਨ ਸਾਲ ਚ ਕੀ ਕੀਤਾ? ਜਵਾਬ ਤਾਂ ਇਹ ਦੇ ਯਾਰ। ਤੂੰ ਸਰਪੰਚਾਂ ਦੀਆਂ ਸਹੁੰ ਚੁਕਾ ਰਿਹਾ, ਅਰਬਾਂ ਰੁਪਈਆ ਪੰਜਾਬ ਦਾ ਬਰਬਾਦ ਕਰ ਰਿਹਾ, ਕਾਹਦੀ ਖਾਤਰ? ਪਹਿਲਾਂ ਜਹਾਜ਼ ਜਾਂਦਾ ਦਿੱਲੀ, ਕੇਜਰੀਵਾਲ ਨੂੰ ਲੈ ਕੇ ਆਉਂਦਾ, ਫਿਰ ਉੱਥੇ ਹੋਟਲਾਂ ਦਾ ਖਰਚਾ, ਬੱਸਾਂ ਦਾ ਖਰਚਾ, ਤੇਲ ਦਾ ਖਰਚਾ, ਟੈਂਟ ਦਾ ਖਰਚਾ, ਖਾਣ ਪੀਣ ਦਾ ਖਰਚਾ, ਸਾਰਾ ਅਰਬਾਂ ਦਾ ਬੋਝ ਪਾਇਆ ਕਿਹਦੇ ਖਜ਼ਾਨੇ ਤੇ, ਤੇ ਪੈਸੇ ਕਿਹਦੇ ਬਰਬਾਦ ਹੋਏ? ਬਾਈ ਸੌ ਕਰੋੜ ਰੁਪਏ ਦੀ ਜਾਇਦਾਦ ਵੇਚਣ ਨੂੰ ਤਿਆਰ ਹੋਏ ਬੈਠੇ ਆ ਇਹ। ਕਿੰਨਾ ਚਿਰ ਤੁਸੀਂ ਕਰਜ਼ ਚੱਕ ਕੇ ਗੱਡੀ ਗੱਡੀ ਚਲਾਓਗੇ? ਕਰਜ਼ ਚੱਕ ਕੇ ਲਾ ਕਾਹਦੇ ਰਹੇ ਹੋ? ਬੋਰਡ ਲਾ ਦੇ ਥਾਂ ਤਾਂ ਮਸ਼ਹੂਰੀਆਂ ਕਰਤੀਆਂ, ਅਰਬਾਂ ਖਰਬਾਂ ਤੁਸੀਂ ਐਡਾਂ ਦੇ ਖਰਚ ਖਤਮ ਕਰਤਾ ਪੰਜਾਬ ਦਾ।
ਕਹਿੰਦੇ ਨੇ ਨੇ ਕਹਿੰਦੇ ਬਿਆਲੀ ਹਜ਼ਾਰ ਛਿਆਲੀ ਹਜ਼ਾਰ ਨੌਕਰੀ ਦਿੱਤੀ ਅਸੀਂ ਨੇ।
ਕਿੱਥੇ ਆ? ਕੋਈ ਅੰਕੜਾ ਤਾਂ ਦੇ ਦਿਓ। ਇਕੱਲੇ ਬੋਰਡਾਂ ਦੇ ਲਾਉਣ ਨਾਲ ਪੰਤਾਲੀ ਹਜ਼ਾਰ ਨੌਕਰੀ ਦੇਤੀ, ਸੰਤਾਲੀ ਦੇਤੀ, ਕੋਈ ਅੰਕੜਾ ਦਿਓ, ਕੋਈ ਤੱਥ ਦੱਸੋ ਵੀ ਆਹ ਦਿੱਤੀਆਂ ਨੌਕਰੀਆਂ।
ਬਾਈ ਤੁਸੀਂ ਨਾ ਹਮੇਸ਼ਾ ਬੋਲਦੇ ਹੋ, ਹਰ ਇੱਕ ਮੁੱਦੇ ਤੇ ਬੋਲਦੇ ਹੋ, ਪਰ ਲੋਕ ਕਿਉਂ ਨਹੀਂ ਸਾਥ ਦੇ ਰਹੇ? ਇਹ ਕਿਤੇ
ਲੋਕਾਂ ਨੂੰ ਲੋਕਾਂ ਨੂੰ ਮੇਰੀ ਗੱਲ ਸਮੇਂ ਤੋਂ ਬਾਅਦ ਸਮਝ ਆਊ। ਮੈਂ ਜਿਹੜੀ ਪਾਣੀ ਦੀ ਗੱਲ ਕੀਤੀ ਸੀ, ਮੈਂ ਬਾਰਾਂ ਚ ਕੀਤੀ ਸੀ, YouTube ਤੇ ਮੇਰੀ ਵੀਡੀਓ ਕੱਢ ਕੇ ਅੱਜ ਵੀ ਦੇਖ ਲਓ, ਵੀਹ ਸੌ ਬਾਰਾਂ ਦੀ ਉਹ ਵੀਡੀਓ ਆ, ਜਦੋਂ ਮੈਂ ਕਿਹਾ ਸੀ ਲੋਕੋ ਪਾਣੀ ਮੁੱਕ ਜੂਗਾ ਓਏ। ਅੱਜ ਲੋਕ ਕਲਪਣ ਲੱਗ ਗਏ ਵੀ ਦੋ ਦੋ ਟੋਟੇ ਪੈ ਗਏ, ਪਾਣੀ ਦਾ ਮੁੱਕ ਚੱਲਿਆ। ਜਿਹੜੀ ਮੈਂ ਅੱਜ ਗੱਲ ਕਹਿ ਰਿਹਾ, ਤੁਹਾਡੀਆਂ ਦਾੜੀਆਂ ਪੱਟਣਗੇ ਓਏ, ਤੁਹਾਡੀਆਂ ਪੱਗਾਂ ਰੋਲਣਗੇ ਪੈਰਾਂ 'ਚ, ਤੁਹਾਡੇ ਛਿੱਤਰ ਮਾਰਨਗੇ, ਤੁਹਾਨੂੰ ਜਲੀਲ ਕਰਨਗੇ। ਉਹ ਤੁਹਾਨੂੰ ਉਦੋਂ ਪਤਾ ਤੁਹਾਡੇ ਪੈਣ ਲੱਗ ਗਈਆਂ ਫਾੜ ਫਾੜ, ਉਦੋਂ ਸਮਝ ਆਊ। ਅੱਜ ਕੋਈ ਥੋੜ੍ਹੇ ਸਮਝਦਾ ਮੇਰੀ ਗੱਲ ਨੂੰ। ਮੈਂ ਮੁੱਦਿਆਂ ਦੀ ਗੱਲ ਕਰਦਾ, ਮੁੱਦਿਆਂ ਦੀ ਗੱਲ ਸੁਣਨ ਨੂੰ ਸੁਣਨ ਆ ਜਾਂਦੇ ਨੇ। ਮੈਂ ਲੋਕ ਸਭਾ ਚੋਣ ਲੜੀ, ਹਜ਼ਾਰਾਂ ਦਾ ਇਕੱਠ, ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਬੰਦੇ ਦਾ ਇਕੱਠ ਆ ਗਿਆ, ਪੰਜ ਸੱਤ ਸੌ ਬੰਦੇ ਦਾ ਇਕੱਠ ਆ ਗਿਆ ਕਿਸੇ ਪਿੰਡ 'ਚ, ਬੀਬੀਆਂ ਆ ਗਈਆਂ, ਬਜ਼ੁਰਗ ਨੌਜਵਾਨ ਸਾਰੇ ਇਕੱਠੇ ਹੋ ਗਏ। ਮੈਂ ਘੰਟਾ ਘੰਟਾ ਬੋਲਿਆ ਕਰਾਂ, ਸੁਣੀ ਜਾਇਆ ਕਰਨ, ਗੱਲਾਂ ਤਾਂ ਬਹੁਤ ਚੰਗੀਆਂ ਕਰਦਾ। ਵੋਟ ਪਾਉਣ ਵੇਲੇ ਪਤਾ ਨਹੀਂ ਕਿੱਧਰ ਨੂੰ ਭੱਜ ਗਏ।
ਅਮਲ ਕਿਉਂ ਨਹੀਂ ਹੁੰਦਾ? ਕਿਤੇ ਤੁਸੀਂ ਸਮਝਾਉਣ 'ਚ ਅਸਫਲ ਰਹਿ ਜਾਂਦੇ ਹੋ ਜਾਂ ਲੋਕ ਸਮਝਣ?
ਅਸਲ ਅਸਲ ਬਾਰ ਮੈਂ ਜਿਹੜੀ ਗੱਲ ਕਰਦਾ ਵੀ ਜਿੰਨਾ ਅਸੀਂ ਕਹਿੰਦੇ ਸਰਕਾਰ ਕਸੂਰਵਾਰ ਆ, ਲੀਡਰ ਕਸੂਰਵਾਰ ਆ, ਸਾਰੇ ਕਾਹੇ ਦੇ ਲੋਕ ਵੀ ਬਰਾਬਰ ਕਸੂਰਵਾਰ ਆ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਮੈਂ ਉਹਨਾਂ ਲੋਕਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਜਿਹੜੇ ਬੰਦੇ ਅੱਜ ਬੀਜੇਪੀ ਦਾ ਝੰਡਾ ਚੱਕੀ ਫਿਰਦੇ ਆ, ਤੇਰਾਂ ਮਹੀਨੇ ਦਿੱਲੀ ਬੈਠ ਕੇ ਅੱਠ ਸੌ ਬੰਦਾ ਮਰਵਾ ਕੇ।
ਤੁਹਾਡਾ ਜਲੂਸ ਕੱਢਿਆ ਬੀਜੇਪੀ ਨੇ, ਤੁਹਾਡਾ ਝੋਨਾ ਨਹੀਂ ਚੱਕਿਆ ਜਾ ਰਿਹਾ। ਕਸੂਰਵਾਰ ਇਕੱਲਾ ਆਹ ਭਗਵੰਤ ਥੋੜ੍ਹੀ ਹੈ। ਜੇ ਇਹਦੀ ਨਲਾਇਕੀ ਰਹੀ, ਇਹਨੇ ਇੱਥੇ ਝੋਨਾ ਨਹੀਂ ਚੁਕਾਇਆ ਸੈਲਰਾਂ ਚੋਂ, ਇਹਨੇ ਕੋਈ ਪ੍ਰਬੰਧ ਨਹੀਂ ਕੀਤਾ, ਪਹਿਲਾਂ ਸੈਂਟਰ ਨਾਲ ਗੱਲਬਾਤ ਨਹੀਂ ਕੀਤੀ, ਤਾਂ ਸੈਂਟਰ ਨੇ ਵੀ ਤੁਹਾਨੂੰ ਆਹ ਮਾਰ ਰਿਹਾ। ਅੱਜ ਤੁਸੀਂ ਰੁਲ ਰਹੇ ਹੋ ਤਾਂ ਸੈਂਟਰ ਦੀ ਬਦੌਲਤ ਵੀ ਰੁਲ ਰਹੇ ਹੋ, ਬੀਜੇਪੀ ਦੀ ਬਦੌਲਤ ਵੀ ਰੁਲ ਰਹੇ ਹੋ। ਤੁਸੀਂ ਡੀਏਪੀ ਨਹੀਂ ਮਿਲਦਾ ਤਾਂ ਕੌਣ ਜ਼ਿੰਮੇਵਾਰ ਹੈ? ਬੀਜੇਪੀ ਜ਼ਿੰਮੇਵਾਰ ਹੈ। ਤੇ ਕਿਹੜੇ ਉਹ ਗਦਾਰ ਲੋਕ ਆ ਜਿਹੜੇ ਆ ਝੰਡੇ ਚੱਕੀ ਫਿਰਦੇ ਆ? ਕਿਹੜੇ ਉਹ ਗਦਾਰ ਲੋਕ ਨੇ ਕਾਂਗਰਸ ਦੇ ਝੰਡੇ ਚੱਕੀ ਫਿਰਦੇ ਹੋ? ਜੇ ਕਾਂਗਰਸ ਨੇ ਤੁਹਾਡਾ ਤਖਤ ਢਾਤਾ, ਤੁਸੀਂ ਕਹਿੰਦੇ ਹੋ ਗੁਰਦੁਆਰੇ ਨੂੰ ਅੱਗਾਂ ਲਾਤੀਆਂ, ਤੁਹਾਡੇ ਜਵਾਕ ਮਰਵਾਤੇ, ਤੁਹਾਡੀਆਂ ਬੀਬੀਆਂ ਬੱਚੀਆਂ ਦੇ ਬਲਾਤਕਾਰ ਕੀਤੇ, ਤੁਹਾਡੀ ਜਵਾਨੀ ਨੂੰ ਝੂਠੇ ਮੁਕਾਬਲਿਆਂ 'ਚ ਮਾਰਿਆ, ਤੇ ਆਹ ਝੰਡੇ ਚੱਕ ਕੇ ਪੈਰਾਂ ਥੱਲੇ ਹੱਥ ਦਿੰਦੇ ਆ, ਤੇ ਉਹ ਉਹ ਤੁਹਾਡੇ 'ਚ ਕਿੱਥੇ ਤੁਹਾਡੇ 'ਚ ਉਹ ਅਣਖ, ਉਹ ਗੈਰਤ, ਤੁਹਾਡਾ ਕਿੱਧਰ ਗਿਆ ਕਿਰਦਾਰ? ਜਿਹੜੇ ਬੰਦੇ ਅੱਜ ਕਹਿੰਦੇ ਝਾੜੂ ਚੰਗਾ, ਕਿਹੜੇ ਪਾਸੋਂ ਚੰਗਾ ਮੈਨੂੰ ਦੱਸੋ, ਕੋਈ ਤਾਂ ਗੱਲ ਦੱਸ ਦਿਓ। ਮੈਂ ਕਹਿੰਦਾ ਮੀਤ ਹੇਅਰ ਕਹਿੰਦਾ ਮੈਂ ਐਂ ਕਰਤਾ, ਐਂ ਕਰਤਾ। ਮੀਤ
ਮੀਤ ਬੇਹਰ ਨੇ ਇੱਕ Challenge ਕੀਤਾ ਉਰੇ ਦੇ ਲੀਡਰਾਂ ਨੂੰ, ਕਹਿੰਦਾ ਜਿੰਨਾ ਪੈਸਾ ਮੈਂ ਢਾਈ ਸਾਲ 'ਚ ਬਰਨਾਲੇ 'ਚ ਵੰਡਤਾ, ਬਰਨਾਲੇ ਤੇ ਲਾਤਾ, ਓਨਾ ਪੈਸਾ ਕਹਿੰਦਾ ਇਹ ਸੋਚ ਵੀ ਨਹੀਂ ਸਕਦੇ, ਉਹ ਤੋਂ ਚੌਥਾ ਹਿੱਸਾ ਵੀ ਗਿਣਾ ਦੇਣ ਮੈਂ ਜਮ- ਵੋਟ ਨਹੀਂ ਮੰਗੂਗਾ।
ਜੇ ਹਿੰਮਤ ਹੈ, ਜੇ ਅਸਲੇ ਦਾ, ਬਿਠਾ ਨਾ ਫਿਰ ਮੇਰੇ ਨਾਲ ਲਿਆ ਕੇ।
Challenge ਕਰ ਦਿਓ।
ਮੈਂ ਕਹਿੰਦਾ ਆ ਜਾ, ਮੈਂ ਬਰਨਾਲੇ ਦਾਣਾ ਮੰਡੀ 'ਚ ਬੈਠਾ, ਰੱਖ ਲਓ ਅੱਜ ਕੱਲ੍ਹ ਪਰਸੋਂ ਜਦੋਂ ਮਰਜ਼ੀ, ਮੈਂ ਦੱਸ ਦਿੰਦਾ ਇੱਥੇ ਹੀ ਆ, ਰੱਖ ਲਾ। ਉਹਨੂੰ ਕਿਹਾ ਤੂੰ ਦੱਸ ਕੀ ਕੀਤਾ, ਮੈਂ ਦੱਸਦਾ ਕੀ ਨਹੀਂ ਕੀਤਾ, ਜਾਂ ਕੀ ਤੁਸੀਂ ਬਰਬਾਦੀ ਲਈ ਪੰਜਾਬ ਦਾ ਪੰਜਾਬ 'ਚ ਖੂਹ ਪੱਟਿਆ। ਆ ਜਾਓ ਤੁਸੀਂ ਯਾਰ ਗੱਲਾਂ ਕਰਦੇ ਹੋ। ਕਿਹੜਾ ਬੰਦਾ ਅੱਜ ਯੂਨੀਵਰਸਿਟੀ ਦੇ ਵਿੱਚ ਸੈਨੇਟ ਚੋਣਾਂ ਨਹੀਂ ਹੋ ਰਹੀਆਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਬੀਜੇਪੀ ਉਹਨੂੰ ਦੱਬਣਾ ਚਾਹੁੰਦੀ ਹੈ। ਸਰਕਾਰ ਦਾ ਇੱਕ ਬੰਦਾ ਬੋਲਿਆ, ਕੋਈ ਐਮ ਐਲ ਏ ਬੋਲਿਆ, ਕੋਈ ਮੰਤਰੀ ਮੁੱਖ ਮੰਤਰੀ ਬੋਲਿਆ? ਖਤਮ ਹੀ ਕਰਤਾ। ਅਸਲ ਦੇ ਵਿੱਚ ਸਾਰੀ ਇੱਕੋ ਹੀ ਇਹ ਕਹਿੰਦੇ ਨਾ ਵੀ ਜਿਹੜੀ ਜਿਹੜੀ ਮਤਲਬ ਕਿ ਇਹ ਆਮ ਆਦਮੀ ਪਾਰਟੀ ਹੈ, ਇਹ ਵੀ ਆਰ ਐਸ ਐਸ ਦੀ ਬੀ ਟੀਮ ਹੈ। ਜੇ ਏ ਬੀਜੇਪੀ ਹੈ ਤਾਂ ਬੀ ਇਹ ਹੈ। ਉਹ ਬੀਜੇਪੀ ਆਰ ਐਸ ਐਸ ਕੀ ਆਪਣੀਆਂ ਨੀਤੀਆਂ ਲਾਗੂ ਕਰਨਾ ਚਾਹੁੰਦੀ ਹੈ ਪੰਜਾਬ ਦੇ ਅੰਦਰ, ਸਾਡੀਆਂ ਯੂਨੀਵਰਸਿਟੀਆਂ, ਸਾਡੀਆਂ ਸੰਸਥਾਵਾਂ, ਕਾਲਜਾਂ 'ਚ, ਉਹ ਸਾਰਾ ਕੁਛ ਉਹ ਏਜੰਡੇ ਦੇ ਉੱਤੇ ਇਹ ਵੀ ਤੁਰੇ ਹੋਏ ਨੇ, ਇਹ ਵੀ ਬਰਾਬਰ ਤੁਰੇ ਹੋਏ ਨੇ। ਆ ਮੁੱਖ ਮੰਤਰੀ ਭਗਵੰਤ ਮਾਨ ਦੇ ਮੂੰਹੋਂ ਇੱਕ ਸ਼ਬਦ ਨਿਕਲਿਆ, ਅੱਜ ਉਨੱਤੀ ਦਿਨ ਹੋ ਗਏ ਮੁੰਡਿਆਂ ਨੂੰ ਬੈਠਿਆਂ ਨੂੰ ਧਰਨੇ ਤੇ ਚੋਣਾਂ ਦੀ ਖਾਤਰ, ਸੈਨੇਟ ਚੋਣਾਂ ਦੀ ਖਾਤਰ, ਤੇ ਦੱਸੋ ਕਿਹੜਾ ਬੰਦਾ ਉਹਨਾਂ ਨਾਲ ਬੋਲਿਆ? ਕਿਹੜੇ ਮੁੱਦੇ ਤੇ ਬੋਲੇ ਹੋ ਦੱਸੋ ਤਾਂ ਸਹੀ। ਬਾਨਵੇਂ ਬੰਦੇ ਕਿਹੜੇ ਪੰਜਾਬ ਦੇ ਮੁੱਦੇ ਤੇ ਤੁਸੀਂ ਲੜੇ ਹੋ? ਬੀਬੀਐਮਬੀ ਦੇ ਮੁੱਦੇ ਤੇ ਕਦੇ ਬੋਲੇ ਤੁਸੀਂ? ਵਿਧਾਨ ਸਭਾ ਦੇ ਵਿੱਚ ਖਹਿਰੇ ਵਰਗੇ ਮਤਾ ਲੈ ਕੇ ਆਏ ਵੀ ਆਹ ਇੱਕ ਬਿੱਲ ਪਾਸ ਹੋਣਾ ਚਾਹੀਦਾ ਵੀ ਇੱਥੇ ਗੈਰ ਪੰਜਾਬੀ ਜ਼ਮੀਨ ਨਾ ਲਵੇ, ਉਹ ਤੁਸੀਂ ਉਹਦਾ ਮਤਾ ਹੀ ਲਿਆਂਦਾ ਚੱਕ ਕੇ, ਤੁਹਾਡੇ ਸਪੀਕਰ ਨੇ ਰੱਦੀ ਟੋਕਰੀ 'ਚ ਮਾਰਿਆ। ਤੂੰ ਗੱਲ ਕਰ ਸੁਣਨ ਨੂੰ ਵੀ ਤਿਆਰ ਨਹੀਂ। ਆ ਬੁੱਢੇ ਦਰਿਆ ਦੀ ਗੱਲ ਹੋ ਰਹੀ ਹੈ, ਅਸੀਂ ਸਪੀਕਰ ਨੂੰ ਮਿਲੇ ਹਾਂ, ਅਸੀਂ ਇਹਨਾਂ ਦੇ ਕਮੇਟੀ ਨੂੰ ਮਿਲੇ, ਜਿਹੜੀ ਕਮੇਟੀ ਵਿਧਾਨ ਸਭਾ ਦੀ ਬਣੀ ਹੋਈ ਹੈ, ਅਸੀਂ ਰਾਜਪਾਲ ਨੂੰ ਮਿਲੇ ਹਾਂ ਵੀ ਆਹ ਮੁੱਦਾ ਬਹੁਤ ਖਤਰਨਾਕ ਮੁੱਦਾ, ਸਾਰਾ ਦੱਖਣੀ ਮਾਲਵਾ ਤੇ ਉਹ ਲੈ ਕੇ ਰਾਜਸਥਾਨ ਦੇ ਲੋਕ ਮਰ ਗਏ। ਆ ਜ਼ਹਿਰਾਂ ਤੁਹਾਨੂੰ ਧੂੰਆਂ ਦਾ ਦਿਖ ਗਿਆ ਵੀ ਕਿਸਾਨ ਨੇ ਅੱਗ ਲਾ ਕੇ ਤੇ ਹਵਾ ਦੂਸ਼ਿਤ ਕਰਤੀ ਜੀ, ਪ੍ਰਦੂਸ਼ਣ ਫੈਲਾਤਾ ਜੀ, ਤੇ ਜਿਹੜਾ ਜ਼ਹਿਰ ਤੀਹ ਚਾਲੀ ਸਾਲ ਤੋਂ ਪਾਣੀ 'ਚ ਪਾਈ ਜਾਂਦਾ ਉਹ ਦਿਖਦਾ ਹੀ ਨਹੀਂ।
ਉਹ ਤੇ ਗੱਲ ਕੁਛ ਕਰਨ ਨੂੰ ਤਿਆਰ ਨਹੀਂ। ਕਿਹੜਾ ਮੁੱਦਾ, ਕਿਹੜੇ ਬੰਦੇ ਨੇ ਯਾਰ ਇਹ? ਜੇ ਐਡੇ ਜੁਰਤ ਵਾਲੇ ਲਿਆਓ ਮੇਰੇ ਸਾਹਮਣੇ, ਬਿਠਾਓ ਇਹਨਾਂ ਨੂੰ। ਆ ਕਿਹੜਾ ਮੀਤ ਹੇਅਰ ਆ ਜਿਹੜਾ ਜੋ ਵੀ ਹੈਗਾ, ਬੈਠਣ ਦਾ ਸਹੀ ਕਦੇ ਆ ਗੱਲ ਤਾਂ ਕਰਨ ਯਾਰ। ਸਭ ਸਵਾਲ ਇਹ ਪੈਦਾ ਹੁੰਦਾ ਕਿ ਅਸੀਂ ਉਮੀਦ ਕਰਦੇ ਸੀਗੇ, ਪੰਜਾਬ ਉਮੀਦ ਕਰਦਾ ਸੀ ਵੀ ਸਾਡੇ ਕੁਛ ਜਿਹੜੇ ਪੱਤਰਕਾਰ ਭਰਾ ਨੇ ਉਹ ਕੁਛ ਗੱਲਾਂ ਕਰਨਗੇ, ਸਵਾਲ ਕਰਨਗੇ। ਅੱਜ ਇਹਨਾਂ ਮੁੱਦਿਆਂ ਦੇ ਉੱਤੇ ਕਿਹੜਾ ਚੈਨਲ ਆ? ਸਵਾਏ ਥੋੜ੍ਹੇ ਮੋਟੇ ਚੈਨਲਾਂ ਨੂੰ ਛੱਡ ਦਿਓ ਜਿਹੜੇ ਇਹਨਾਂ ਨੇ ਊਂ ਖੁੱਡੇ ਲਾਤੇ, ਰੀਚਾਂ ਮਾਰਤੀਆਂ, ਉਹਨਾਂ ਦਾ ਨੁਕਸਾਨ ਕੀਤਾ। ਉਹ ਬਾਕੀ ਜਿਹੜਾ ਮੇਨ ਸਟਰੀਮ ਆਪਾਂ ਕਹਿ ਦਿੰਦੇ ਹਾਂ, ਮੁੱਖ ਧਾਰਾ ਦਾ ਮੀਡੀਆ, ਉਹ ਕਿੱਥੇ ਹੈ? ਉਹ ਜੁੱਤੀਆਂ ਚੜਦਾ ਇਹਨਾਂ ਦੀਆਂ, ਕਰੋੜਾਂ ਰੁਪਈਏ ਲੈਂਦਾ, ਐਡਾਂ ਲੈਂਦਾ, ਉਹ ਕੌਰੀ ਜੱਟ ਬਣੇ ਬੈਠੇ ਆ। ਉਹਨੇ ਤਾਂ ਲੋਕਾਂ ਨੂੰ ਸ਼ੀਸ਼ਾ ਦਿਖਾਉਣਾ ਸੀ ਨਾ, ਮੀਡੀਆ ਸ਼ੀਸ਼ਾ ਨਾ ਲੋਕਾਂ ਨੂੰ ਦਿਖਾਉਣਾ ਸੱਚ ਵੀ ਆ ਸਰਕਾਰ ਆ ਕਰੇ। ਕਿਹੜੇ ਮੁੱਦੇ ਦੇ ਉੱਤੇ ਸਰਕਾਰ ਨੇ ਘੇਰੇ, ਸਰਕਾਰ ਘੇਰੀ ਹੈ? ਉਧਰ ਮੋਦੀ ਖਰੀਦੀ ਬੈਠਾ ਨੈਸ਼ਨਲ ਮੀਡੀਆ, ਉਹ ਜਿਹੜੇ ਜਿਹੜੇ ਰਹਿ ਗਏ ਇੱਕ ਦੋ ਰਵੀਸ਼ ਕੁਮਾਰ ਵਰਗੇ, ਉਹ ਵਿਚਾਰੇ ਕੱਢਤੇ, ਉਹਨਾਂ ਨੇ ਆਪਣਾ ਚੈਨਲ ਸ਼ੁਰੂ ਕਰ, ਪਰ ਉਹ ਉਹਨਾਂ ਨੇ ਆਪਣਾ ਨੁਕਸਾਨ ਕਰਾ ਲਿਆ। ਆਪਣਾ ਚੈਨਲ ਸ਼ੁਰੂ ਕਰਕੇ ਆਪਣੀ ਗੱਲ ਰੱਖੀ ਲੋਕਾਂ 'ਚ, ਸੱਚਾਈ ਰੱਖੀ, ਦਬੇ ਤਾਂ ਨਹੀਂ। ਸਾਡੇ ਲਈ ਤਾਂ ਉਹੀ ਜੁੱਤੀਆਂ ਚੱਟਣ ਲੱਗ ਗਏ ਜਾ ਕੇ ਯਾਰ।
ਤੁਸੀਂ ਅੱਜ ਪਹੁੰਚੇ ਹੋ ਗੋਬਿੰਦ ਸਿੰਘ ਸੰਧੂ ਦੀ ਸਪੋਰਟ ਤੇ, ਤੁਸੀਂ ਇੱਕ ਕਹਿ ਰਹੇ ਸੀ ਸਟੇਜ ਤੇ ਵੀ ਬਾਬਾ ਦੀਪ ਸਿੰਘ ਦੀ ਵੰਸ਼ ਚੋਂ, ਉਹ ਸਮਝਾਉਣਾ ਚਾਹੋਗੇ?
ਨੌਵੀਂ ਪੀੜ੍ਹੀ ਦੇ ਵਿੱਚੋਂ ਬਾਬਾ ਦੀਪ ਸਿੰਘ ਦੀ ਇਹ ਕੁਲ ਚੋਂ ਹੈਗੇ ਆ, ਨੌਵੀਂ ਪੀੜ੍ਹੀ 'ਚ ਆਉਂਦੇ। ਮੈਂ ਗੱਲ ਕਹਿ ਰਿਹਾ ਸੀ ਕਿ ਖੂਨ ਤੇ ਜਿਹੜਾ ਖੂਨ ਹੁੰਦਾ ਨਾ, ਖੂਨ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਟਰੈਵਲ ਕਰਦਾ ਆਉਂਦਾ ਅੱਗੇ। ਜੇ ਇੱਕ ਚੰਗਾ, ਇੱਕ ਦਲੇਰ, ਇੱਕ ਜੁਰਤ, ਇੱਕ ਇਮਾਨਦਾਰ ਜਿਹੜਾ ਖੂਨ ਹੈ, ਤਾਂ ਇਸ ਨੌਜਵਾਨ ਨੂੰ ਮੌਕਾ ਦੇਣਾ ਚਾਹੀਦਾ। ਇਸ ਨੌਜਵਾਨ, ਇਹ ਨੌਜ ਬਾਕੀ ਤਾਂ ਸਭ ਦੇਖ ਲਏ ਨਾ, ਬੀਜੇਪੀ ਦੇਖ ਲਈ, ਬਾਦਲ ਮੈਦਾਨ 'ਚ ਹੀ ਭੱਜ ਗਏ, ਕਾਂਗਰਸ ਦੇਖ ਲਈ, ਬੌਕਰ ਵਾਲੇ ਦੇਖ ਲਏ। ਇਹ ਨੌਜਵਾਨ ਘੱਟੋ ਘੱਟ ਤੁਹਾਡੀ ਗੱਲ ਉੱਥੇ, ਜੋ ਤੁਹਾਡੀ ਪੰਥ ਦੀ ਗੱਲ ਆ, ਕੌਮ ਦੀ ਗੱਲ ਆ, ਪੰਜਾਬ ਦੇ ਹੱਕਾਂ ਦੀ ਗੱਲ ਆ, ਉੱਥੇ ਗੂੰਜੂਗਾ ਤਾਂ ਸਹੀ, ਗੱਜੂਗਾ ਤਾਂ ਸਹੀ। ਬਾਕੀ ਜਿਹੜਾ ਮਰਜ਼ੀ ਜਿਤਾ ਦਿਓ, ਚਲੋ ਮੰਨ ਲਓ ਕਾਲਾ ਜਿਤਾ ਦਿਓ ਢਿੱਲੋਂ, ਉਹਨੇ ਕੀ ਬੋਲਣਾ, ਉਹਨੂੰ ਮੁੱਦਿਆਂ ਦਾ ਨਹੀਂ ਪਤਾ। ਅੱਗੇ ਆ ਮੀਤ ਜਿਤਾਇਆ, ਕੀ ਬੋਲਿਆ ਉਹ, ਹੁਣ ਉਹਦਾ ਬੰਦਾ ਜਦੋਂ ਕੀ ਹੋਊਗਾ ਉੱਥੇ? ਕੇਵਲ ਜਿਤਾ ਦੋਗੇ ਕੀ ਹੋਊਗਾ?
ਕੇਵਲ ਢਿੱਲੋਂ ਪਰਸੋਂ ਚੌਥੇ ਭੱਜਿਆ ਫਿਰਦਾ ਸੀ ਰੇਲ ਦਾ, ਕਹਿੰਦਾ ਵੀ ਰੈਂਕ ਲਿਆ ਮੈਂ ਡੀਏਪੀ ਲੋਕਾਂ ਨੂੰ ਖਾਮ।
ਕਿੱਥੇ ਹੋਇਆ ਤਾਂ ਹੈ ਨਹੀਂ, ਲੋਕ ਤਾਂ ਲੜੀ ਜਾਂਦੇ ਆ।
ਕਹਿੰਦਾ ਰੇਲਵੇ ਸਟੇਸ਼ਨ ਤੇ ਵੀਡੀਓ ਵਾਇਰਲ।
ਨਹੀਂ, ਵੀਡੀਓ ਵਾਇਰਲ ਕਰਨ ਦਾ ਮਾਹਰ ਨੇ ਨਾ, ਇਹੋ ਜਿਹੀਆਂ ਗੱਲਾਂ ਕਰਨ ਦਾ ਬਹੁਤ ਮਾਹਰ ਨੇ। ਗੱਲ ਗੱਲ ਅਸਲ ਉਹੇ ਜਿਹੇ ਸਾਡੇ ਲੋਕ ਨੇ ਬਾਈ। ਮੈਂ ਜਿਹੜੀ ਗੱਲ ਮੈਂ ਕਹਿੰਦਾ, ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਆ। ਮੈਂ ਗੱਲ ਕਰਦਾ ਤੁਹਾਡੇ ਆਉਣ ਵਾਲੇ ਸਮੇਂ ਦੀ, ਤੁਹਾਡੇ ਜਵਾਕਾਂ, ਨਸਲਾਂ, ਤੁਹਾਡੇ ਭਵਿੱਖ ਦੀ, ਵੀ ਕੀ ਉਹ ਪੰਜਾਬ ਦੇ ਵਿੱਚ ਰਹਿਣ ਯੋਗ ਉਹਨਾਂ ਨੂੰ ਕੋਈ ਥਾਂ ਇੱਥੇ ਹੋਊਗੀ, ਉਹਨਾਂ ਨੂੰ ਪਾਣੀ ਹੋਊਗਾ, ਉਹਨਾਂ ਨੂੰ ਧਰਤੀ ਹੋਊਗੀ, ਹਵਾ ਹੋਊਗੀ, ਉਹਨਾਂ ਦੀ ਬੋਲੀ ਬਚੂਗੀ, ਇਤਿਹਾਸ ਬਚੂਗਾ, ਉਹਨਾਂ ਲਈ ਇਹ ਧਰਤੀ ਜ਼ਮੀਨਾਂ ਬਚਣਗੀਆਂ, ਸਾਡੇ ਮਜ਼ਦੂਰ ਕਿਵੇਂ ਜਿਉਂਦੇ ਰਹਿਣਗੇ? ਮਜ਼ਦੂਰ ਵੀ ਮਾਰਤਾ ਸਾਡਾ ਤਾਂ। ਹੁਣ ਤੂੰ ਐਂ ਲਾ ਲਾ, ਆਪਾਂ ਮੰਡੀ 'ਚ ਬੈਠੇ ਹਾਂ, ਅੱਗੇ ਸਾਡਾ ਮਜ਼ਦੂਰ ਕੰਮ ਕਰਦਾ ਸੀ ਨਾ ਇੱਥੇ ਮੰਡੀਆਂ 'ਚ, ਸਾਡਾ ਮਜ਼ਦੂਰ ਦੀਂਦਾ?
ਸਾਡਾ ਮਜ਼ਦੂਰੀ ਖੁੰਝੇ ਲਾਤਾ। ਕੁੱਲ ਲਹਾਈ ਦਾ ਕੰਮ, ਢੋਆ ਢਵਾਈ ਦਾ ਕੰਮ ਸਾਰਾ ਪ੍ਰਵਾਸੀਆਂ ਨੇ ਸਾਂਭ ਲਿਆ ਕੇ ਯਾਰ। ਉਹਦਾ ਕਾਰਨ ਕੀ ਬਣਿਆ? ਸਾਡਾ ਮਜ਼ਦੂਰ ਜੇ ਮੰਨ ਲਓ ਚਾਰ ਸੌ ਰੁਪਏ ਜਾਂ ਪੰਜ ਸੌ ਰੁਪਏ 'ਚ ਕੰਮ ਕਰਦਾ, ਉਹ ਆ ਕੇ ਦੋ ਸੌ 'ਚ ਕੰਮ ਕਰਨ ਲੱਗ ਗਏ। ਉਹਨਾਂ ਨੇ ਬੰਦੇ ਉਹ ਰੱਖ ਲਏ, ਸਾਡੇ ਵਾਲੇ ਕੱਢਤੇ। ਬਹਾਨਾ ਕੀ ਬਣਿਆ? ਸਾਡੇ ਬੰਦੇ ਕੰਮ ਨਹੀਂ ਕਰਦੇ।
ਲਾਸਟ ਦੇ ਵਿੱਚ ਬਰਨਾਲੇ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਪੀਲ ਇਹੀ ਆ ਬਾਈ, ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ ਕਿ ਯਾਰ ਚੰਗਾ ਨੌਜਵਾਨ ਹੈ, ਇਮਾਨਦਾਰ ਹੈ, ਚੰਗੀ ਛਵੀ ਦਾ ਬੰਦਾ ਹੈ, ਚੰਗੀ ਸੋਚ ਸਮਝ ਰੱਖਦਾ, ਇਸ ਨੌਜਵਾਨ ਦਾ ਵੱਧ ਤੋਂ ਵੱਧ ਸਾਥ ਦਿਓ ਬਾਈ, ਤਾਂ ਕਿ ਚੰਗੇ ਬੰਦੇ ਰਾਜਨੀਤੀ, ਚੰਗੀ ਸੋਚ ਵਾਲੇ ਬੰਦੇ, ਪੰਜਾਬ ਦੀ ਗੱਲ ਕਰਨ ਵਾਲੇ ਬੰਦੇ ਅੱਗੇ ਆਉਣ।
ਇੱਕ ਲਾਸਟ ਕੁਐਸਚਨ ਤੁਹਾਡਾ ਤੁਹਾਡੇ ਬਾਰੇ, ਜਿਹੜਾ ਤੁਸੀਂ ਬੁੱਢੇ ਦਰਿਆ 'ਚ ਬੰਨ ਮਾਰਨ ਜਾ ਰਹੇ ਹੋ, ਉਹ ਉਹਦੇ ਬਾਰੇ ਵੀ ਥੋੜ੍ਹਾ।
ਤਿੰਨ ਦਸੰਬਰ ਨੂੰ ਤਿੰਨ ਦਸੰਬਰ ਨੂੰ ਬੁੱਢੇ ਦਰਿਆ 'ਚ ਪੈਂਦੀਆਂ ਜ਼ਹਿਰਾਂ ਬੰਦ ਕਰਨ ਜਾ ਰਹੇ ਹਾਂ। ਜੇ ਨਸਲਾਂ ਬਚਾਉਣੀਆਂ, ਜਵਾਕ ਬਚਾਉਣੇ ਆ, ਜ਼ਮੀਨਾਂ ਬਚਾਉਣੀਆਂ, ਆਪਣੇ ਆਪ ਨੂੰ ਬਚਾਉਣਾ ਤਾਂ ਉੱਠ ਕੇ ਆ ਜਾਓ, ਨਹੀਂ ਤੁਹਾਡੀ ਮਰਜ਼ੀ ਆ, ਅਸੀਂ ਤਾਂ ਭਰਾਵੋ ਜਾਵਾਂਗੇ, ਮੱਥਾ ਲਾਇਆ ਤੇ ਲਾਵਾਂਗੇ। ਬੈਠੇ ਰਹੋ, ਮਗਰੋਂ ਪਛਤਾਈ ਜਾਇਓ, ਇਹ ਮੌਕੇ ਵਾਰ-ਵਾਰ ਨਹੀਂ। ਤਿੰਨ ਦਸੰਬਰ ਚੇਤੇ ਰੱਖਿਓ, ਇਹ ਜ਼ਹਿਰਾਂ ਬੰਦ ਕਰਨੀਆਂ, ਹਲ ਹਲ ਬੰਦ ਕਰਕੇ ਰਹਾਂਗੇ।
ਇਹ ਸਨ Lakha Sidhana ਜੀ, ਜਿਹੜੇ ਕਿ ਪੰਜਾਬ ਦੇ ਹਰ ਇੱਕ ਭਖਦੇ ਮੁੱਦੇ ਦੇ ਉੱਤੇ ਆਪਣੀ ਗੱਲ ਰੱਖਦੇ ਨੇ, ਪਰ ਲੋਕ ਸੁਣਨ ਨੂੰ ਕਿਉਂ ਨਹੀਂ ਤਿਆਰ ਹੁੰਦੇ, ਇਹ ਪਤਾ ਨਹੀਂ ਕਾਰਨ ਕੀ ਨੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phaggola, Barnala.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।